ਕੇ ਆ ਗਿਆ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ। ਵੀਡੀਓ ਥੋੜੀ ਲੰਬੀ ਹੋਣ ਵਾਲੀ ਹੈ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਮੈਨੂੰ ਨਹੀਂ ਪਤਾ ਕਿੱਦਾਂ ਦੇਖੋਗੇ, ਅੱਧੀ ਸਵੇਰੇ ਦੇਖੋ, ਅੱਧੀ ਸ਼ਾਮ ਨੂੰ ਦੇਖੋ, ਪਰ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਵੀਡੀਓ ਬਹੁਤ ਹੀ ਘੈਂਟ ਹੋਣ ਵਾਲੀ ਆ। ਬਿਲਕੁਲ ਵੀ ਟਾਈਮ ਵੇਸਟ ਨਹੀਂ ਕੀਤਾ ਜਾਊਗਾ ਤੁਹਾਡਾ, ਇੱਕ ਇੱਕ ਮਿੰਟ ਵੀਡੀਓ ਦੇਖੀ ਤਾਂ ਵੀ ਮੁੱਲ ਮੋੜਿਆ ਜਾਊਗਾ। ਤਾਂ ਬਿਨਾਂ ਕੋਈ ਹੋਰ ਗੱਲ ਕੀਤੇ ਪਹਿਲਾਂ ਵੀਡੀਓ ਦੇਖਦੇ ਹਾਂ, ਫੇਰ ਉਹਦੇ ਫਨੀ ਕਮੈਂਟ ਦੇਖਾਂਗੇ।
ਸਾਨੂੰ ਉੜਦੇ ਸਾਰ ਚਾਹ ਨਾਲ ਫੀਮ ਚਾਹੀਦੀ ਹੁੰਦੀ ਹੈ ਮਿੱਤਰਾ, ਸਾਡਾ ਦਿਨ ਐਵੇਂ ਨਹੀਂ ਲੰਘਦਾ।
ਚਾਹ ਦਾ ਕੱਪ, ਟੱਟੀ ਵਾਲਾ ਮੱਗ,
ਨਾ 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 ਨਾ।
ਪ੍ਰਭ ਸਿੰਘ ਠਾਠਾ।
ਇਹਨੂੰ ਟੱਟੀ ਵੀ ਠਾਹ ਠਾ ਕਰਕੇ ਆਉਂਦੀ ਹੋਣੀ।
ਗੱਲ ਉਹ ਸਾਲੇ ਕਮੈਂਟਾਂ ਤੇ ਕਹਿੰਦੇ ਆ, ਤੂੰ ਫੀਮ ਖਾ ਕੇ ਟੱਟੀ ਨਹੀਂ ਆਣੀ। ਜਿੰਨੇ ਪੈਸੇ ਮੈਂ ਫੀਮ ਤੇ ਲਾ ਦਿੰਦਾ ਨਾ, ਉਨੇ ਪੈਸੇ ਤੁਹਾਨੂੰ ਕਦੀ ਨਹੀਂ ਦੇਖੇ ਹੋਣੇ।
ਉਹ ਬਾਈ ਉਹ ਫੀਮ ਨਹੀਂ, ਖੱਟ ਖਟੋਰੀ ਹੋਣੀ ਆ। ਜੇ ਤੇਰਾ ਡੈਡੀ ਉਦੋਂ ਦਸ ਰੁਪਏ ਲਾ ਦਿੰਦਾ ਤਾਂ ਕੀ ਕੱਸਦਾ ਸੀ?
ਜਿੰਨੇ ਪੈਸੇ ਮੈਂ ਫੀਮ ਤੇ ਲਾ ਦਿੰਦਾ ਨਾ, ਉਨੇ ਪੈਸੇ ਤੁਹਾਨੂੰ ਕਦੀ ਨਹੀਂ ਦੇਖੇ ਹੋਣੇ।
ਕਾਕੇ ਉਹ ਚਵਨਪ੍ਰਾਸ਼ ਹੁੰਦਾ, ਫੀਮ ਨਹੀਂ। ਸਾਰੇ ਪੈਸੇ ਫੀਮ ਤੇ ਲਾਈ ਜੇ ਨਾ, ਵੀਹ ਰੁਪਏ ਹੋਰ ਪਾ ਕੇ ਦੰਦ ਤਾਂ ਲਵਾ ਲਾ।
बात तो सही है।
ਪ੍ਰਭ ਸਿੰਘ ਠਾਠਾ।
अबे साले, जो माफ करना, मैं इधर उस समय इधर उधर निकल जाता हूँ जब।
तमीज- तमीज से।
ਅਭੀ ਲੱਡੂ ਖਾ ਰਹੇ ਹਾਂ, ਜਿੰਨੇ ਵੀ ਕੁਛ ਕੀਆ ਨਾ, ਅਸੀਂ ਉਹਨੂੰ ਲੱਡੂ ਬਣਾਵਾਂਗੇ।
ਲੱਡੂ, ਲਿੰਡਾ, ਚਿੱਤੜਾਂ ਤੇ ਮਾਸ ਨਹੀਂ, ਇਹ ਤੋਂ ਵੱਡਾ ਕੋਈ ਬਦਮਾਸ਼ ਨਹੀਂ।
ਨਾ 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 ਨਾ।
ਠਾ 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 ਠਾ।
ਠੱਠਾ। ਬਦਮਾਸ਼ੀ ਦਾ ਬਹੁਤ ਦੇਰ ਤੋਂ ਛੱਡੀ ਆ ਉਹ ਵੀ
ਸ਼ੁਕਰ ਆ ਛੱਡਤੀ, ਨਹੀਂ ਤਾਂ ਜਿਹੜੇ ਦੋ ਚਾਰ ਦੰਦ ਹੈਗੇ ਆ ਉਹ ਵੀ ਤੜਾ ਲੈਣੇ ਸੀ।
ਤੇਰੇ ਕਰਕੇ ਹੁਣ ਸ਼ੁਰੂ ਕਰਨ ਵਾਲੇ ਆ, ਤੇਰੇ ਕਰਕੇ। ਪ੍ਰਭ ਸਿੰਘ ਠਾ ਠਾ।
ਅਸਲ ਬਦਮਾਸ਼ੀ ਤਾਂ ਉਹ ਕਰੂਗਾ ਜਿਹੜਾ ਤੇਰੇ ਇਹ ਚਾਰ ਦੰਦ ਵੀ ਭੰਨੇਗਾ। ਕਾਸ਼ ਤੈਨੂੰ ਬੱਚੇ ਚੱਕਣ ਵਾਲੇ ਚੱਕ ਕੇ ਲੈ ਜਾਂਦੇ। ਹਾਂਜੀ, ਅਗਰ ਮਜ਼ਾ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅਗਰ ਨਹੀਂ ਮਜ਼ਾ ਆ ਰਿਹਾ ਤਾਂ ਅਗਲੀ ਵੀਡੀਓ ਦੇਖੋ। ਜਿੱਦਾਂ ਕਿ ਕੁਝ ਦਿਨ ਪਹਿਲੇ ਹੀ ਪੰਦਰਾਂ ਅਗਸਤ ਲੰਘ ਕੇ ਗਈ ਆ, ਬਹੁਤ ਲੋਕਾਂ ਨੇ ਬਹੁਤ ਜਲੂਸ ਕੱਢਿਆ ਪੰਦਰਾਂ ਅਗਸਤ ਦਾ। ਹੁਣ ਆਪਾਂ ਉਹਨਾਂ ਲੋਕਾਂ ਦਾ ਜਲੂਸ ਕੱਢਦੇ ਹਾਂ, ਦੇਖੋ ਫਿਰ ਵੀਡੀਓ।
ਹੋਰ ਰਾਸ਼ਟਰੀ ਗਾਨ। ਜਨ ਗਨ ਮਨ ਵਜੀਦਾ ਹੈ ਭਾਰਤੀ ਭਾਗ ਵਿਧਾਤਾ, ਗੁੰਜ ਰਾਤ ਰਾਤ ਦਮ
ਸਾਲਿਓ ਤੁਸੀਂ ਗੁਲਾਮ ਹੀ ਚੰਗੇ ਸੀ।
ਗੰਗਾ ਊਸਲ ਚਲਦੀ ਤਰੰਗ ਸਭ ਜੁਜ
ਰਵਿੰਦਰਨਾਥ ਟੈਗੋਰ ਕੋਮਾ 'ਚ ਚਲਾ ਗਿਆ ਰਾਸ਼ਟਰੀ ਗਾਣ ਸੁਣ ਕੇ।
ਮੈਂ ਦਾਰ ਚ ਰਾਹੇ ਤਾਰੂ ਚ ਜਾਨ ਚ ਜਇਆ ਹੈ।
ਸਕੂਲ ਵਿੱਚ ਸਵੇਰੇ ਪ੍ਰੇਅਰ ਵਿੱਚ ਗੈਰ ਹਾਜ਼ਰ ਰਹਿਣ ਦਾ ਨਤੀਜਾ।
बात तो सही है।
ਜਇਆ ਹੈ, ਜਇਆ ਹੈ, ਜੈ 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 ਜਇਆ ਹੈ।
ਇਸ ਨੂੰ ਰਾਸ਼ਟਰਪਤੀ ਤੋਂ ਸਨਮਾਨ ਦਿਵਾਓ।
ਜੀ ਜੀ ਆਪਣੇ ਵੱਲੋਂ ਵੀਰੇ ਸਾਰਿਆਂ ਨੂੰ ਆਪਣੇ ਵੱਲੋਂ ਆਜ਼ਾਦ ਆਜ਼ਾਦ ਦੇਸ਼ ਆਪਣਾ ਆਪਣਾ ਪੰਜਾਬ ਹੋਇਆ ਸੀ ਆਪਣੇ ਵੱਲੋਂ।
ਕਲੱਚ ਪਲੇਟਾਂ ਦਾ ਕੰਮ ਹੋਣ ਵਾਲਾ।
ਪੰਦਰਾਂ ਅਗਸਤ ਨੂੰ ਜੁਲਾਈ ਨੂੰ ਆਪਣੇ ਵੱਲੋਂ।
ਖਾਨਾ ਬਦੋਸ਼ਾ, ਜੁਲਾਈ ਕਿੱਥੋਂ ਆ ਗਈ ਵਿੱਚ?
रुको जरा, सबर करो।
ਤੁਸੀਂ ਗੁਲਾਮ ਹੀ ਠੀਕ ਸੀ।
ਪੰਦਰਾਂ ਅਗਸਤ ਨੂੰ ਜੁਲਾਈ ਨੂੰ।